ਤੇਰੇ ਕੋਲੇ ਕੀ ਅਥਾਰਟੀ ਯਾਰ ਤੇਰੇ ਕੋਲੇ?
ਮੇਰੀ ਬਣਾ ਵੀਡੀਓ ਤੂੰ ਯਾਰ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਤੇ ਅੱਜ ਸਾਡੇ ਪਿੰਡ ਦਾ ਗਰਾਊਂਡ ਆ ਜਿਹੜਾ, ਗਰਾਊਂਡ ਦਾ ਮਸਲਾ ਹੈਗਾ ਤੇ ਬੋਲੀ ਹੋ ਰਹੀ ਸੀਗੀ ਤੇ ਜਿਵੇਂ ਅਸੀਂ ਕਹਿ ਰਹੇ ਹਾਂ ਪੰਚ ਸਰਪੰਚ ਸਾਹਿਬ ਵੀ, ਸਰਪੰਚ ਸਾਹਿਬ ਸਹਿਮਤ ਆ, ਸਰਪੰਚ ਸਾਹਿਬ ਨੇ।
ਗਰਾਊਂਡ ਦਾ ਬਈ ਭਗਵੰਤ ਮਾਨ ਨੇ ਕਿਹਾ ਹੋਇਆ ਬਣੂਗਾ, ਠੀਕ।
ਹਾਂ, ਜਿਹੜੇ ਜ਼ਮੀਨ ਦੀ ਬਾਈ ਅਸੀਂ ਛੱਡਣਾ ਚਾਹੁੰਦੇ ਆ, ਉਹਦਾ ਉਹ ਹੈਗਾ ਗਰਾਊਂਡ ਦਾ ਮਤਾ ਨਹੀਂ ਪੈਣ ਦਿੰਦੇ ਬਾਈ।
ਬਣੂਗਾ, ਇਹ ਥੋੜਾ
ਤੇ ਸ਼ੇਅਰ ਕਰ ਦਿਓ। ਪਿਛਲੇ ਸਾਲ ਦੀ ਪਿਛਲੇ ਸਾਲ ਤਾਂ ਰੌਲਾ ਪੈ ਗਿਆ ਇੱਥੇ। ਸਾਰੇ ਮੁੰਡੇ ਖੇਡਣ ਵਾਲੇ ਆ, ਹੋਰ ਹੈਗੇ, ਅਸੀਂ ਸਹਿਮਤ ਆ ਉਸ ਚੀਜ਼ ਨਾਲ ਤੇ ਕੁਝ ਕੁ ਬੰਦੇ ਸਾਡੇ ਜਿਹੜੇ ਪਿੰਡ ਦੇ ਨੇ, ਉਹ ਜਿਹੜਾ ਮਤਾ ਨਹੀਂ ਪੈਣ ਦਿੰਦੇ। ਐਮਐਲਏ ਸਾਹਿਬ ਨਾਲ ਸਹਿਮਤ ਹੈ। ਆਹ ਦੇਖ ਲਓ ਜੀ, ਆਹ ਦੇਖ ਲਓ।
ਸਿਸਟਮ ਨਾਲ ਬਣਾਵਾਂਗੇ।
ਸਿਸਟਮ ਨਾਲ ਕਿਵੇਂ ਬਣੂਗਾ? ਜੇ ਵਿਹਲਾ ਛੱਡਿਆ ਜਾਊਗਾ ਫੇਰ ਹੀ ਹੈ ਨਾ, ਵਿਹਲਾ ਛੱਡਿਆ ਜਾਊ ਫੇਰ ਹੀ ਹੋਊਗਾ ਨਾ, ਫੇਰ ਹੀ ਹੈ ਨਾ।
ਸਿਸਟਮ ਪੰਚਾਇਤ ਦਾ ਮਤਾ ਪਾ ਕੇ ਸਾਰਾ ਕੁਝ ਕਰਕੇ ਉੱਥੇ ਮਿੱਟੀ ਚੱਕ ਕੇ ਬਾਣ ਬਹਿ ਕਰਕੇ ਉਸ ਤੋਂ ਬਾਅਦ ਜਿਹੜਾ ਠੇਕਾ
ਐ ਨਹੀਂ ਹੁੰਦਾ।
ਸਾਲ ਤੇ ਗਈ ਉਹ ਤਾਂ।
ਤੂੰ ਵੀਡੀਓ ਵਾਲੇ ਧਮਕੀ ਮਾਰ ਲੈ, ਮਾਰ ਵੀਡੀਓ।
ਮੈਂ ਮਾਰੀ ਜਾਂਦਾ ਯਾਰ, ਮਾਰੀ ਜਾਂਦਾ, ਪਾਈ ਜਾਂਦਾ, ਮੈਂ ਵੀਡੀਓ ਪਾਉਣਾ। ਭਵਿੱਖ ਹੈ ਪਿੰਡ ਦਾ ਯਾਰ, ਪਿੰਡ ਦਾ ਭਵਿੱਖ ਹੈ। ਕਿ ਕੀ ਗੰਦ ਪਾਦਾ ਮੈਂ?
ਹੋਰ ਤੂੰ ਗੰਦ ਹੀ ਬਣਾ।
ਕੀ ਗੰਦ ਪਾਦਾ ਮੈਂ?
ਜ਼ਮੀਨ ਦੀ ਤੂੰ 20 ਕਿੱਲੇ ਦੀ
ਪੰਚਾਇਤੀ ਜ਼ਮੀਨ 4 ਕਿੱਲੇ, 8 4 ਹੁਣ ਵੀ ਰੁਕੀ ਵੇ, 4 ਫੇਰ ਵੀ ਰੁਕੂਗੀ।
ਤੇ ਉਹ ਰੁਕੀ ਹੈਗਾ ਉੱਥੇ?
ਤੇ ਚਾਰ ਇੱਕ ਅੱਧੀ ਕਰਨਾ ਗਰਾਊਂਡ ਕਿਤੇ ਖੇਡਣ ਯੋਗ ਹੀ ਨਹੀਂ। ਦੱਸੋ ਬਾਕੇ ਬਾਕੇ, ਦੱਸੋ ਖੇਡਣ ਯੋਗ ਹੈਗਾ ਗਰਾਊਂਡ? ਹੈਗਾ ਖੇਡਣ ਯੋਗ? ਦੱਸੋ ਬਾਈ ਪਿੰਦਰ, ਖੇਡਣ ਯੋਗ ਹੈਗਾ ਗਰਾਊਂਡ? ਦੱਸੋ ਮੈਨੂੰ ਬਈ, ਦੱਸੋ ਖੇਡਣ ਯੋਗ ਗਰਾਊਂਡ ਹੈਗਾ? ਦੱਸੋ ਖੇਡਣ ਯੋਗ ਹੈਗਾ ਬਈ ਗੱਗੀ? ਦੱਸੋ, ਦੱਸੋ ਬਈ ਜੰਟੀ, ਖੇਡਣ ਯੋਗ ਹੈਗਾ ਗਰਾਊਂਡ? ਦੱਸੋ ਬਈ, ਦੱਸੋ ਬਈ, ਖੇਡਣ ਯੋਗ ਹੈਗਾ ਗਰਾਊਂਡ? ਗਰਾਊਂਡ ਖੇਡਣ ਯੋਗ ਹੈ ਨਹੀਂ ਬਾਈ, ਤਾਂ ਕਰਕੇ ਅਸੀਂ 4 ਕਿੱਲਿਆਂ ਵੱਟੇ 4 ਕਿੱਲੇ ਹੀ ਪੱਧਰ ਕਰਨਾ ਹੈ। ਤੇ ਆਹ ਦੇਖ ਲਓ ਪਿੰਡ ਦੇ ਕੁਝ ਕੁ ਬੰਦੇ ਆ ਬਈ ਸਾਡੇ ਜਿਹੜੇ ਗਰਾਊਂਡ ਨੂੰ ਪੱਧਰ ਨਹੀਂ ਹੋਣ ਦਿੰਦੇ।
ਤੂੰ ਜ਼ੋਰ ਜਿੰਨਾ ਮਰਜ਼ੀ ਲਾ ਲੈ।
ਮੈਂ ਤਾਂ ਲਾਉਂਗਾ ਯਾਰ, ਲਾਉਂਗਾ ਮੈਂ।
ਪੰਚਾਇਤ ਦੇ ਹਿਸਾਬ ਨਾਲ ਕਰਾਂਗੇ।
ਲਾਉਂਗਾ। ਤੂੰ ਪੰਚਾਇਤ ਮੈਂਬਰ ਹੈ, ਤੂੰ ਤੇਰੇ ਕੋਲੇ ਕੀ ਅਥਾਰਟੀ ਹੈ ਤੇਰੇ ਕੋਲੇ?
ਪੰਚਾਇਤ ਦੇ ਹਿਸਾਬ ਨਾਲ ਮੇਰੀ ਘਰ ਵਾਲੀ ਮੈਂਬਰ ਨਹੀਂ ਹੈ।
ਤੇ ਤੇਰੇ ਘਰ ਵਾਲੀ ਉਹਨੂੰ ਲਿਆ ਸੱਦ ਕੇ ਫਿਰ।
ਕਿ ਤੂੰ
ਮੈਂ ਖੁਦ ਮੈਂਬਰ ਹਾਂ, ਮੈਂ ਖੁਦ ਮੈਂਬਰ ਹਾਂ, ਮੈਂ ਖੁਦ ਮੈਂਬਰ ਹਾਂ।
ਤੇ ਹੁਣ ਤਾਂ ਤੂੰ ਇਹਨੂੰ ਕਰੀ ਜਾਂਦਾ, ਹੁਣ ਤਾਂ ਤੂੰ ਇਹਨੂੰ ਕਰੀ ਜਾਂਦਾ ਸੀਗਾ।
ਨਾ ਨਾ, ਤੇਰੇ ਕੋਲੇ ਕੀ ਅਥਾਰਟੀ ਹੈ? ਤੇਰੇ ਕੋਲੇ ਕੀ ਅਥਾਰਟੀ ਹੈ ਫਿਰ?
ਤੁਹਾਡੇ ਪਿੰਡ ਦਾ ਮੈਂਬਰ ਹੈ ਮੈਂ।
ਤੂੰ ਕਿੱਥੇ ਮੈਂਬਰ ਹੈ?
ਪਿੰਡ ਦਾ ਮੈਂ ਵਸਨੀਕ ਹਾਂ ਮੈਂ।
ਤੂੰ ਵਸਨੀਕ ਹੋਏਗਾ ਫਿਰ ਤੂੰ ਇਹ ਥੋੜੀ ਹੈ।
ਸਟੇਡੀਅਮ ਦਾ ਰੌਲਾ ਪਾ ਲੈ ਸਟੇਡੀਅਮ ਦਾ।
ਨਹੀਂ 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 ਨਹੀਂ, ਪੰਚਾਇਤ ਨਹੀਂ ਨਹੀਂ, ਤੂੰ ਲਿਆ ਫਿਰ ਉਹਨੂੰ।
ਮਤਲਬ ਕੀ ਹੈ ਇਹ? ਜਾਂ ਤੂੰ ਕਰ ਲੈ ਜਿਹੜਾ ਤੂੰ ਕਰਾ ਲੈ, ਕਰਾ
ਉਹ ਨਹੀਂ ਬਣਦਾ ਯਾਰ।
ਬਣੂਗਾ ਯਾਰ, ਗਰਾਊਂਡ ਬਣੂਗਾ।
ਗੱਲ ਹੈ ਕੋਈ ਇਹ?
ਮੈਂ ਜਿੱਥੋਂ ਤੱਕ ਵੀ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਕਿ ਜਿਹੜਾ ਸਾਡੇ ਪਿੰਡ ਦਾ ਗਰਾਊਂਡ ਹੈ ਤੇ ਸਾਰਿਆਂ ਨੂੰ ਬੇਨਤੀ ਹੈ ਵੀ ਗਰਾਊਂਡ ਹੈ ਜਿਹੜਾ ਸਾਡੇ ਪਿੰਡ ਦਾ ਗਰਾਊਂਡ ਦਾ ਮਸਲਾ ਹੈ, ਪਿਛਲੇ ਸਾਲ ਤੋਂ ਅਸੀਂ ਰੌਲਾ ਪਾ ਰਹੇ ਹਾਂ ਵੀ ਸਾਡੇ ਪਿੰਡ ਦਾ ਗਰਾਊਂਡ ਹੈ ਜਿਹੜਾ ਇੱਕੋ ਜਿਹਾ ਹੋ ਜੇ ਉਹ, ਤੇ ਕੁਛ ਕੁ ਬੰਦੇ ਨਹੀਂ ਹੋਣ ਦਿੰਦੇ।
ਅਸੀਂ ਤਾਂ ਉਹਨੂੰ ਬੈਕ ਕਰਾਂਗੇ। ਹੋਰ ਦੱਸ, ਕਰ ਲੈ ਜਿਹੜਾ ਕੁਛ ਕਰਨਾ।
ਆਹ ਦੇਖ ਲਓ ਜੀ, ਆਹ ਦੇਖ ਲਓ ਕੀ ਕਹਿੰਦੇ ਆ। ਮੈਂ ਕਹਿੰਦਾ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਹੈ ਕਿ ਜਿਹੜਾ ਵੀ ਸਾਡਾ ਗਰਾਊਂਡ ਹੈ ਬਈ ਉਹ ਹੋਣਾ ਚਾਹੀਦਾ ਪੱਧਰ।
ਜ਼ਮੀਨ ਦੀ ਬੋਲੀ ਨਹੀਂ ਕਰਾਉਣ
ਸੈਕਟਰੀ ਸਾਹਿਬ ਮਤਾ ਪਾਓਗੇ ਦੱਸੋ ਜੀ।
ਨਹੀਂ ਪਾਉਂਦੇ, ਨਹੀਂ ਪਾਉਂਦੇ।
ਤੂੰ ਕਿਵੇਂ ਨਹੀਂ ਪਾਉਂਦਾ?
ਨਹੀਂ ਪਾਉਂਦੇ।
ਸਰਪੰਚ ਸਾਹਿਬ ਕਹਿੰਦੇ ਜਦੋਂ ਅਸੀਂ ਕਹਿੰਦੇ ਤੂੰ ਕਿਵੇਂ ਨਹੀਂ ਪਾਉਂਦਾ ਯਾਰ ਮਤਾ?
ਨਹੀਂ ਪਾਉਂਦੇ। ਨਹੀਂ ਪਾਉਣ ਦਿੰਦੇ।
ਤੂੰ ਕਿਵੇਂ ਨਹੀਂ ਪਾਉਂਦਾ ਮਤਾ?
ਨਹੀਂ ਪਾਉਣ ਦਿੰਦਾ।
ਕਿਵੇਂ ਨਹੀਂ ਪਾਉਂਦਾ?
ਗਰਾਊਂਡ ਚੱਲ, ਉੱਥੇ ਮਤਾ ਪਾ ਲੈਣੇ ਗਰਾਊਂਡ ਚੱਲ।
ਉਹ ਜ਼ਮੀਨ ਛੱਡ ਦਿਓ ਜੀ।
ਨਹੀਂ ਛੱਡਦੇ।
ਉਹ ਜ਼ਮੀਨ ਛੱਡੋ ਜੀ।
65 ਕਨਾਲਾਂ ਜ਼ਮੀਨ, 8 ਕਿੱਲੇ, 8 ਕਿੱਲੇ ਦਾ ਇੱਕ ਟੱਕ ਹੈ ਜੀ ਤੇ
ਜੇ ਤਾਂ ਤੁਹਾਡੇ ਕੋਲ ਅਧਿਕਾਰ ਛੱਡਣ ਦਾ ਤਾਂ ਛੱਡ ਜਾਓ, ਮੇਰੇ ਕੋਲ ਕੋਈ ਨਹੀਂ ਤਾਂ ਫਿਰ
ਬੋਲੀ ਕਰੋ ਜੀ ਉਹਦੀ।
ਨਹੀਂ ਨਹੀਂ, ਅਧਿਕਾਰ ਕਿਉਂ ਨਹੀਂਗਾ?
ਹੁਣ ਇਹ ਛੱਡ ਕੇ ਨਹੀਂ ਜਾਣੀ।
ਛੱਡਿਆ ਅਧਿਕਾਰ ਕਿਉਂ ਨਹੀਂਗਾ?
ਮੇਰੇ ਕੋਲ ਕੱਲੇ ਕੋਲ ਤਾਂ ਪੰਚਾਇਤ ਕੋਲ
ਪੰਚਾਇਤ ਅਸੀਂ ਕਹਿਣੇ ਆ, ਮੈਂ ਖੁਦ ਮੈਂਬਰ ਹਾਂ।
ਅਸੀਂ ਪੰਚਾਇਤ ਨਾਲ ਆਪੇ ਆਪੇ ਕਰ ਲਾਂਗੇ। ਮੈਂਬਰ ਹੈ, ਪੰਜ ਮੈਂਬਰ ਕਹਿੰਦੇ ਤਾਂ
ਸਰ, ਰੋਜ਼ ਨਹੀਂ ਇਕੱਠ ਹੁੰਦਾ ਨਾ, ਬੰਦੇ ਰੋਜ਼ ਕਿੱਥੋਂ ਆਇਆ ਕਰਨ?
ਨਹੀਂ ਨਹੀਂ।
ਨਿਮੇੜ ਕੇ ਤੁਸੀਂ ਪਰੇ ਕਰੋ ਕੰਮ।
ਜਿੱਥੇ ਪੰਜ ਬੰਦੇ, ਪੰਜ ਪੰਚਾਇਤ ਆ, ਪੰਜ ਬੰਦੇ ਪੰਚਾਇਤ ਆ, ਤੁਹਾਡੇ ਮੈਂਬਰ ਹੈ ਜੇ ਪੰਜ।
ਇਹਨਾਂ ਨੂੰ ਕਹਿ
ਪੰਜ ਬੰਦੇ ਮੈਂ ਲਿਆਉਣਾ, ਮੈਂ ਲਿਆਉਣਾ।
ਗਰਾਊਂਡ ਦਾ ਇੰਤਜ਼ਾਮ ਵੀ ਕਰ ਦਿਆਂਗੇ ਸਾਰਾ ਕੁਝ।
ਮੈਂ ਲਿਆਉਣਾ।
ਤੂੰ ਪਿੰਡ ਚੋਂ ਬਾਹਰ ਹੈ।
ਮੈਂ ਲਿਆਉਣਾ।
ਹਾਂ, ਸਹਿਮਤੀ ਨਾਲ ਹੋ ਜੂ, ਸਾਰੀ ਹੋ ਜੂਗੀ, ਕਰ ਲਾਂਗੇ ਆਪਾਂ।
ਨਹੀਂ ਨਹੀਂ, ਮੈਂ ਲਿਆਉਣਾ, ਮੈਂ ਲਿਆਉਣਾ।
ਮੈਂ ਕਿਹਾ ਭਾਈ ਜਿਵੇਂ ਮਰਜ਼ੀ ਕਰ ਲਿਓ, ਤੇਰਾ ਬੋਲੀ।
ਹਾਂ, ਜਿਵੇਂ ਬੋਲੀ ਹੋ ਜਾਂਦੀ।
ਜਦੋਂ ਬੋਲੀ ਹੋ ਗਈ ਫੇਰ ਕੀ ਉਹਦੇ? ਜਦੋਂ ਬੋਲੀ ਹੋ ਗਈ, ਪਿਛਲੇ ਸਾਲ ਵੀ ਬੋਲੀ ਹੋਈ ਆ ਉਹਦੀ। ਛੱਡੂਗਾ ਕੌਣ? ਕੋਈ ਨਹੀਂ ਛੱਡਦਾ।
ਚੱਲ ਤੂੰ ਟਰੈਕਟਰ ਲੈ, ਮੈਂ ਟਰੈਕਟਰ ਲੈ ਕੇ ਚੱਲਦਾ।
ਕੋਈ ਨਹੀਂ ਛੱਡਦਾ, ਮੈਂ ਲਿਆਉਣਾ।
ਸਵਾ ਕਿੱਲਾ ਬਾਹਰ ਵਿਹਲਾ ਕਰ ਦੇ ਚੱਲ।
ਸਵਾ ਕਿੱਲਾ ਕੋ ਸਾਰੇ ਹੀ ਉਹ ਕਰਾਂਗੇ, 400 ਚਾਰੇ ਕਿੱਲੇ, ਚਾਰੇ ਕਿੱਲੇ ਛੱਡਾਂਗੇ।
ਅਸੀਂ ਲਿਖ ਕੇ ਸਾਈਨ ਕਰਦੇ ਹਾਂ, ਅਸੀਂ ਛੱਡਾਂਗੇ ਸਾਡੀ।
ਨਹੀਂ ਛੱਡ, ਮਗਰੋਂ ਬੋਲੀ ਨਾ ਹੁੰਦੀ। ਨਹੀਂ ਨਹੀਂ, ਮੈਂ ਲਿਆਉਂਗਾ ਟਰੈਕਟਰ, ਮੈਂ ਲਾਉਂਗਾ ਯਾਰ, ਮੈਂ ਲਾਉਂਗਾ, ਮੈਂ ਕੱਲਾ ਲਾਉਂ, ਮੈਂ ਕੱਲਾ ਲਾਉਂ, ਮੈਂ ਕੱਲਾ ਲਾਉਂ, ਮੈਂ ਕੱਲਾ ਲਾਉਂਗਾ।
ਟਰੈਕਟਰ ਲਿਆ ਆਪਦਾ, ਮੈਂ ਲੈ
ਸਟੇਡੀਅਮ ਵਾਲੀ ਜ਼ਮੀਨ ਛੱਡੋ ਜੀ ਅਸੀਂ।
ਹੈ ਕਿਹੜੀ?
ਉਹ ਜਿਹੜੀ ਆ ਬੋਲੀ
ਹਾਂ, ਜਿਹੜੀ ਇੱਕ ਕਿੱਲੇ ਦੀ ਬੋਲੀ ਹੋ ਰਹੀ ਹੈ 24 ਕਨਾਲਾਂ ਵਾਲੀ।
ਦੂਜੇ ਦੀ ਤੌਰ ਲਈ ਤਾਂ ਕਰਾ ਦਿਓ ਜੀ।
ਸਾਰੇ ਦੀ ਕਰਾਵਾਂਗੇ।
ਨਹੀਂ, ਇੱਧਰਲਾ ਇੱਧਰ ਸਾਰਾ ਛੱਡਣਾ ਜੀ, ਇੱਧਰਲਾ ਇੱਧਰ ਜਿਹੜਾ ਕਣਕਵਾਲ ਸਟੇਡੀਅਮ ਦੇ ਨਾਲ ਹੈ, ਸਾਰਾ ਛੱਡਣਾ। ਕੋਈ ਨਹੀਂ ਉਹਦਾ।
ਪੰਚਾਇਤ ਨਹੀਂ ਛੱਡ ਸਕਦੀ ਕੋਈ ਇੱਕ ਅੱਧਾ।
ਨਹੀਂ, ਇੱਕ ਅੱਧਾ ਪਟਨਾ ਹੁੰਦਾ ਨਹੀਂ ਜੀ 400, ਫਿਰ ਉਹੀ ਲੌਂਕ ਲਗੀ ਹੋ ਜੂ ਉਹਦਾ, ਉਹਦਾ ਕੀ ਫਾਇਦਾ ਹੈ?
ਉਹ ਕੋਈ ਨਹੀਂ, ਸਹਿਮਤੀ ਨਾਲ ਹੋ ਜਾਊਗਾ।
ਸਹਿਮਤੀ ਨਾਲ ਨਹੀਂ ਬਈ, ਮੈਂ ਪਿਛਲੇ ਨਹੀਂ, ਫਿਰ ਤੁਸੀਂ ਆ ਕਹੋ ਕਿ ਤੂੰ ਇਕੱਲੇ ਹੀ ਨਹੀਂ ਮਤ ਮਾਨ, ਫਿਰ ਇਹ ਕੀ ਗੱਲ ਹੋਈ?
ਐ ਦੇ ਤੂੰ ਚੱਲਦਾ ਤਾਂ ਨਹੀਂ ਪਾਉਣ ਦਿੰਦੇ।
ਐ ਕਿਵੇਂ ਨਹੀਂ ਹੋਣ ਦਿੰਦੇ ਫਿਰ? ਗਰਾਊਂਡ ਸਹਿਮਤੀ ਆ, ਖੇਡਣ ਵਾਲੇ ਮੁੰਡੇ ਆ ਖੜੇ ਆ ਯਾਰ, ਇਹ ਖੇਡਣ ਵਾਲੇ ਆ।
ਕਰ ਲਓ ਇੱਥੇ।
ਮੈਂ ਰੋਕਦਾ। ਜਦੋਂ ਉਹ ਸੀਗਾ ਅਮਨਾ, ਮੈਂ 2 ਕਿੱਲਿਆਂ ਦੀ ਪਹੀ ਦੋ ਕਰਮਾਂ ਛੱਡੀ ਪਈ ਆ, ਉੱਥੇ ਕਰਾਹਾ ਲਾਇਆ ਪਿਆ। ਤੇ ਇਦੂੰ ਬਾਅਦ ਗਾਹਾਂ ਪਹੀ ਨਾ ਛੜਾਈ ਤੁਸੀਂ, ਜਿਹੜੇ ਬੰਦੇ ਉੱਥੇ ਸੀਗੇ। ਲਿਆਓ ਅਮਨੇ ਵਰਗਿਆਂ ਨੂੰ, ਹੁਣ ਲਾ ਲਓ ਫੋਨ ਅਮਨੇ ਨੂੰ।
ਕਿਹੜੀ ਪਹੀ?
ਆ ਕਾਲਾ ਪਟਵਾਰੀ ਸੀਗਾ ਨਾਲੇ ਉਦੋਂ ਕਲੱਬ 'ਚ, ਮੈਨੂੰ ਕਹਿੰਦਾ ਯਾਰ ਤੇਰੇ ਕੰਨੋਂ ਤੋੜ ਦੇ। ਮੈਂ ਦੋ ਕਰਮਾਂ ਪਹੀ ਆਪਦੇ ਚੋਂ ਅੱਟਤੀ ਤੇ ਗਾਹਾਂ ਪਹੀ ਨਹੀਂ ਛੜਾਈ ਤੇ ਮੁੜ ਕੇ ਘਰੋਂ ਘਰੀ ਭੱਜ ਮੈਂ ਛੱਡੀ ਪਈ ਐ, ਦੋ ਕਰਮਾਂ ਪਹੀ ਛੱਡੀ ਪਈ ਐ।
ਛੱਡੀ ਪਈ ਆ।
ਕਿੱਥੇ?
ਉਹਦੇ ਬਾਰੇ ਸਾਨੂੰ ਤਾਂ ਕੀ ਪਤਾ
ਗਰਾਊਂਡ ਬਾਰੇ ਨਹੀਂ ਪਤਾ ਵੀ ਕਿੱਥੇ ਪਈ ਹੈ, ਕਿੱਥੇ।
ਗਰਾਊਂਡ ਦਾ ਸਾਰੇ ਪਤਾ ਯਾਰ, ਗਰਾਊਂਡ ਦਾ ਜੋ ਨੰਬਰ ਕਿਉਂ ਚੱਕੀ ਫਿਰਦਾ?
ਚੱਕੀ ਫਿਰਦਾ ਤੂੰ।
ਸਾਰੇ ਪਤਾ, 65 ਕਨਾਲਾਂ ਦਾ ਉਹ ਟੱਕ, 65 ਕਨਾਲਾਂ ਦਾ ਵਿੱਚੇ ਗਰਾਊਂਡ, ਵਿੱਚੇ ਜ਼ਮੀਨ ਜਿਹੜੀ 65 ਕਨਾਲਾਂ ਉਹ।
65 ਕਨਾਲ ਤੇ ਤਾਂ ਬੜੀ ਜ਼ਮੀਨ ਪਈ ਉਹਦੀ ਜ਼ਮੀਨ ਤੇ ਤੂੰ ਬੋਲੀ ਨਹੀਂ ਹੋਣ ਦਿੰਦਾ ਕੱਲਾ।
ਬੋਲੀ ਕਿਉਂ ਨਹੀਂ ਹੋਣ ਦਿੰਦਾ ਯਾਰ? ਮੈਂ ਕੀ ਘਰ ਪਾਉਣਾ ਉੱਥੇ? ਮੈਂ ਕਿਹੜਾ ਘਰ ਪਾਉਣਾ?
ਰੋਕਦੇ ਆ ਅਸੀਂ ਸਟੇਡੀਅਮ ਵਾਲੇ ਜੋ ਜ਼ਮੀਨ।
ਪਿਛਲੇ ਸਾਲ ਵੀ, ਪਿਛਲੇ ਸਾਲ ਵੀ।
ਤੂੰ ਬੋਲੀ ਦੇ ਆ ਜ਼ਮੀਨ ਦੀ। ਆ ਜਿਹੜੀ ਜ਼ਮੀਨ ਤੂੰ 10,000 ਰੁਪਏ ਭਰੇਗਾ, ਇਹ ਤੈਨੂੰ ਵਾਵਾਂਗੇ ਅਸੀਂ।
4 ਕਿੱਲੇ ਬਾਅਦ ਚ ਦੇਖਾਂਗੇ, ਤੂੰ ਅਗਲੀ ਤੇ ਕਰਾਓ।
ਪੈਸੇ ਤੇ ਕਰੋ ਜੀ।
ਇਹ ਆ ਛੱਡੋ ਜੀ ਇਹਨੂੰ, ਇਹ ਜਿਹੜੀ ਇਧਰ ਹੈਗੀ ਹੈ।